ਦਿੱਲੀ ਦੇ ਗੁਰੂ ਗੋਬਿੰਦ ਸਿੰਘ ਕਾਲਜ 'ਚ ਭਿਆਨਕ ਅੱਗ ਲੱਗੀ ਹੈ। ਕਾਲਜ ਦੀ ਲਾਇਬ੍ਰੇਰੀ 'ਚ ਅੱਗ ਲੱਗੀ ਦੱਸੀ ਜਾ ਰਹੀ ਹੈ। ਅੱਗ ਬੁਝਾਉਣ ਦੀਆਂ ਕੋਸ਼ਿਸ਼ਾਂ ਲਗਾਤਾਰ ਜਾਰੀ ਨੇ ਤੇ ਕਿਸ ਕਾਰਨ ਕਰਕੇ, ਰੀਜ਼ਨਸ ਕਰਕੇ ਅੱਗ ਲੱਗੀ ਹੈ, ਜਾਣਨ ਦੀ ਕੋਸ਼ਿਸ਼ ਕਰਾਂਗੇ। ਜਾਂਚ ਦਾ ਵਿਸ਼ਾ ਹੈ। ਦਿੱਲੀ ਦਾ ਗੁਰੂ ਗੋਬਿੰਦ ਸਿੰਘ ਕਾਲਜ ਹੈ ਜਿੱਥੇ ਕਿ ਭਿਆਨਕ ਅੱਗ ਲੱਗੀ। ਭਿਆਨਕ ਅੱਗ ਲੱਗਣ ਦੀਆਂ ਤਸਵੀਰਾਂ ਸਾਫ਼ ਤੌਰ ਤੇ ਵਿਖਾਈ ਦੇ ਰਹੇ, ਕਿਸ ਤਰੀਕੇ ਨਾਲ ਭਿਆਨਕ ਅੱਗ ਲੱਗੀ ਹੈ। ਅੱਗ ਦੀਆਂ ਲਪਟਾਂ ਦੂਰ ਦੂਰ ਤੱਕ ਜਾਂਦੀਆਂ ਹੋਈਆਂ ਵਿਖਾਈ ਦੇ ਰਹੀਆਂ ਨੇ। ਉੱਪਰਲੀ ਮੰਜ਼ਿਲ ਹੈ ਜਿੱਥੇ ਕਿ ਪੂਰੀ ਅੱਗ ਲੱਗੀ ਹੋਈ ਹੈ। ਦਿੱਲੀ ਦੇ ਪੀਤਮਪੁਰਾ 'ਚ ਗੁਰੂ ਗੋਬਿੰਦ ਸਿੰਘ ਕਾਲਜ ਹੈ ਜਿਸ ਨੂੰ ਕਿ ਅੱਗ ਲੱਗੀ ਹੈ। ਜਾਂਚ ਦਾ ਵਿਸ਼ਾ ਹੈ ਕਿ ਕਿੰਨਾ ਕਾਰਨਾਂ ਕਰਕੇ ਪੂਰੀ ਅੱਗ ਲੱਗੀ ਹੈ। ਕੀ ਜਦੋਂ ਪੂਰੀ ਅੱਗ ਲੱਗੀ ਇਸ ਦੇ ਅੰਦਰ ਕੋਈ ਵਿਦਿਆਰਥੀ ਜਾਂ ਕੋਈ ਹੋਰ ਮੈਂਬਰ ਕਰਮਚਾਰੀ ਇਸ ਦੇ ਅੰਦਰ ਮੌਜੂਦ ਸੀ? ਪਰ ਅੱਗ ਲੱਗਣ ਦੀਆਂ ਬੇਹੱਦ ਹੀ ਭਿਆਨਕ ਤਸਵੀਰਾਂ ਸਾਹਮਣੇ ਆਈਆਂ ਨੇ। ਮੇਰੇ ਨਾਲ ਮੇਰੇ ਸਹਿਯੋਗੀ ਦੀਪਕ ਬਿਸ਼ਟ ਫੋਨ ਲਾਈਨ ਤੇ ਜੁੜੇ ਨੇ। दीपक, जानना चाहेंगे ये आग कैसी लगी, कब लगी, क्यों लगी, क्या लाइब्रेरी के अंदर उस टाइम कोई मौजूद था?
देखिए, अभी तक इस तरह की कोई जानकारी नहीं मिल पाई है। हालांकि आग लगने की वजह भी साफ नहीं हो पाई है, लेकिन सुबह तकरीबन 8:55 पर आग लगने की कॉल दमकल विभाग को मिली थी, जिसके बाद दमकल की 11 गाड़ियों को आग बुझाने के लिए भेजा गया था। ये आग जिस बिल्डिंग में लगी है वो लाइब्रेरी का हिस्सा है और लाइब्रेरी का जो सेकंड, थर्ड और फोर्थ फ्लोर है, ये बताया जा रहा है कि वहां पर आग लगी थी। हालांकि 9 बजे तक स्टूडेंट्स नहीं आ पाते हैं और इसी वजह से यहाँ पर एक बड़ा हादसा टला है, क्योंकि कोई भी अभी इसमें हताहत होने की जानकारी नहीं है। लेकिन जिस तरह से आग है वो काफी हद तक बढ़ी हुई थी और इसी वजह से दमकल विभाग को आग पर काबू पाने में काफी वक्त लगा। तकरीबन 1.5 घंटे बाद आग पर काबू पाने की कोशिश की गई है। फिलहाल कूलिंग का काम चल रहा है। दमकल का कहना है कि अभी ये पता लगाया जाएगा कि आग किस वजह से लगी, क्या शॉर्ट सर्किट आग की बड़ी वजह बनी, क्योंकि इस वक्त गर्मी है, हीट वेव है और यही आग लगने की सबसे बड़ी वजह है। फिलहाल आग बुझाने के लिए दमकल की गाड़ियां काम कर रही है।
जी चलो, बहुत बहुत शुक्रिया दीपक हमें पूरी जानकारी देने के लिए। ਭਿਆਨਕ ਅੱਗ ਦੀਆਂ ਤਸਵੀਰਾਂ, 8:55 ਪੂਰੀ ਅੱਗ ਲੱਗੀ ਹੈ। ਉਸ ਟਾਈਮ ਸਟੂਡੈਂਟਸ ਨਹੀਂ ਰਹਿੰਦੇ ਨੇ। ਗਨੀਮਤ ਰਹੀ ਕਿ ਵੱਡਾ ਜਾਨੀ ਨੁਕਸਾਨ ਹੋਣ ਤੋਂ ਬਚਾ ਰਿਹਾ ਹੈ। ਅੱਗ ਕਿਉਂ ਲੱਗੀ, ਕੀ ਸ਼ਾਰਟ ਸਰਕਟ ਜਾਂ ਹੋਰ ਕੋਈ ਵਜ੍ਹਾ ਹੈ, ਇਸ ਦੀ ਜਾਂਚ ਆਪਣੇ ਪੱਧਰ ਤੇ ਕੀਤੀ ਜਾ ਰਹੀ ਹੈ। ਲਾਇਬ੍ਰੇਰੀ ਦਾ ਪੂਰਾ ਇਲਾਕਾ ਹੈ, ਪੂਰਾ ਏਰੀਆ ਹੈ, ਸੈਕਿੰਡ, ਥਰਡ ਤੇ ਫੋਰਥ ਫਲੋਰ ਤੇ ਅੱਗ ਲੱਗੀ ਹੈ ਤੇ 11 ਗੱਡੀਆਂ ਮੌਕੇ ਤੇ ਪਹੁੰਚੀਆਂ ਤੇ ਅੱਗ ਬੁਝਾਈ ਗਈ। ਤੇ 11 ਗੱਡੀਆਂ ਮੌਕੇ ਤੇ ਪਹੁੰਚੀਆਂ, 11 ਗੱਡੀਆਂ ਨੇ ਪਹੁੰਚ ਕੇ ਅੱਗ ਤੇ ਪੂਰਾ ਕਾਬੂ ਪਾਇਆ। 8:55 ਤੇ ਪੂਰੀ ਅੱਗ ਲੱਗੀ ਹੈ। ਉਸ ਟਾਈਮ ਕੋਈ ਵੀ ਸਟੂਡੈਂਟ ਲਾਇਬ੍ਰੇਰੀ ਦੇ ਅੰਦਰ ਮੌਜੂਦ ਨਹੀਂ ਸੀ। ਕੀ ਕੁਝ ਕਾਰਨ ਰਹੇ? ਕੀ ਗਰਮੀ ਜ਼ਿਆਦਾ ਵੱਧ ਗਈ ਹੈ? ਸ਼ਾਰਟ ਸਰਕਟ ਇਸ ਪੂਰੀ ਅੱਗ ਲੱਗਣ ਦਾ ਕਾਰਨ ਰਿਹਾ। ਦੂਸਰੀ, ਤੀਸਰੀ ਤੇ ਚੌਥੀ ਫਲੋਰ 'ਚ ਅੱਗ ਲੱਗੀ ਦੱਸੀ ਜਾ ਰਹੀ ਹੈ। 11 ਗੱਡੀਆਂ ਨੂੰ ਮੌਕੇ ਤੇ ਬੁਲਾਇਆ ਗਿਆ ਤੇ 11 ਗੱਡੀਆਂ ਨੇ ਮੌਕੇ ਤੇ ਪਹੁੰਚ ਕੇ ਪੂਰੀ ਅੱਗ ਤੇ ਕਾਬੂ ਪਾਇਆ, ਅੱਗ ਨੂੰ ਬੁਝਾਇਆ।
ਗੱਲ ਕਰਾਂਗੇ ਯੂਪੀ ਦੇ ਲਖਨਊ ਦੀ। ਯੂਪੀ ਦੇ ਲਖਨਊ 'ਚ ਵੀ ਚਲਦੀ ਬੱਸ ਨੂੰ ਭਿਆਨਕ ਅੱਗ ਲਗਾਈ। ਸਵਾਰੀਆਂ ਨਾਲ ਭਰੀ ਬੱਸ ਸੀਗੀ, ਸਲੀਪਰ ਬੱਸ, ਜਿਸ ਨੂੰ ਅੱਗ ਲੱਗੀ ਹੈ। ਦੋ ਬੱਚਿਆਂ ਸਣੇ ਪੰਜ ਸਵਾਰੀਆਂ ਦੀ ਦਰਦਨਾਕ ਮੌਤ ਹੋ ਚੁੱਕੀ ਹੈ। ਬਿਹਾਰ ਤੋਂ ਦਿੱਲੀ ਜਾ ਰਹੀ ਸੀ ਡਬਲ ਡੈਕਰ ਸਲੀਪਰ ਬੱਸ, ਜਦੋਂ ਪੂਰਾ ਹਾਦਸਾ ਵਾਪਰਿਆ, ਇੰਸੀਡੈਂਟ ਵਾਪਰਿਆ ਤੇ ਪੰਜ ਲੋਕਾਂ ਦੀ ਦਰਦਨਾਕ ਮੌਤ ਇਸ ਪੂਰੇ ਹਾਦਸੇ 'ਚ ਹੋ ਚੁੱਕੀ ਹੈ। ਦੋ ਬੱਚੇ ਵੀ ਇਸ ਪੂਰੇ ਹਾਦਸੇ ਦਾ ਸ਼ਿਕਾਰ ਹੋਏ ਨੇ। ਉੱਪਰਲੇ ਪਾਸੇ ਬੱਸ ਦੀਆਂ ਤਸਵੀਰਾਂ, ਜਦੋਂ ਪੂਰੀ ਬੱਸ ਨੂੰ ਅੱਗ ਲੱਗੀ, ਬੱਸ ਅੱਗ ਦਾ ਗੋਲਾ ਬਣ ਗਈ। ਉੱਚੀਆਂ ਉੱਚੀਆਂ ਲਪਟਾਂ। ਹੇਠਲੇ ਪਾਸੇ ਤਸਵੀਰਾਂ ਇੰਸੀਡੈਂਟ ਤੋਂ ਬਾਅਦ ਦੀਆਂ। ਬੱਸ ਬੁਰੀ ਤਰੀਕੇ ਨਾਲ ਨੁਕਸਾਨੀ ਗਈ ਹੈ। ਇਹੀ ਉਹ ਡਬਲ ਡੈਕਰ ਸਲੀਪਰ ਬੱਸ ਸੀ ਜਿਸ ਨੂੰ ਅੱਗ ਲੱਗੀ। ਅੱਗ ਕਲੀਅਰ ਨਹੀਂ ਹੋ ਪਾਇਆ ਹੈ ਕਿ ਕਿਨ ਰੀਜ਼ਨਸ ਕਰਕੇ ਪੂਰੀ ਅੱਗ ਲੱਗੀ। ਜਦੋਂ ਬੱਸ 'ਚ ਅੱਗ ਲੱਗੀ ਤੇ ਇੱਕ ਜ਼ਬਰਦਸਤ ਧਮਾਕਾ ਵੀ ਹੁੰਦਾ ਹੈ। ਗੱਲ ਕਰਾਂਗੇ ਕੋਲੰਬੀਆ ਦੀ। ਕੋਲੰਬੀਆ 'ਚ ਪੰਜ ਪੰਜਾਬੀ ਅਗਵਾ ਕੀਤੇ ਗਏ ਨੇ ਡੰਕੀ ਰੂਟ ਰਾਹੀਂ ਦਰੀਏ। ਦਰਅਸਲ ਅਮਰੀਕਾ ਜਾਣ ਦੀ ਇਹਨਾਂ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਸੀ। ਪੰਜਾਂ ਨੂੰ ਕੋਲੰਬੀਆ ਦੇ ਕਪੂਰਗਾਨਾ 'ਚ ਬੰਧਕ ਬਣਾ ਕੇ ਡੌਂਕਰਾਂ ਦੇ ਵੱਲੋਂ ਰੱਖਿਆ ਗਿਆ ਹੈ। ਅਗਵਾ ਕਰਨ ਵਾਲੇ ਡੌਂਕਰਾਂ ਦੇ ਵੱਲੋਂ ਡਾਲਰਾਂ ਦੀ ਡਿਮਾਂਡ ਕੀਤੀ ਜਾ ਰਹੀ ਹੈ। ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਨਾਲ ਇਹ ਨੌਜਵਾਨ ਸੰਬੰਧਿਤ ਨੇ ਤੇ ਅਗਵਾ ਕੀਤੇ ਗਏ ਨੌਜਵਾਨਾਂ ਦੀ ਇੱਕ ਵੀਡੀਓ ਵੀ ਸਾਹਮਣੇ ਆਈ ਹੈ। ਗੁਹਾਰ ਉਸ 'ਚ ਇਹਨਾਂ ਦੇ ਵੱਲੋਂ ਲਗਾਈ ਜਾ ਰਹੀ ਹੈ ਕਿ ਸਾਨੂੰ ਸੁਰੱਖਿਅਤ ਆਪਣੇ ਦੇਸ਼ ਵਾਪਸ ਬੁਲਾਇਆ ਜਾਏ। ਪੀੜਤ ਪਰਿਵਾਰਾਂ ਨੇ ਸਰਕਾਰ ਤੋਂ ਮਦਦ ਦੀ ਗੁਹਾਰ ਲਗਾਈ ਹੈ ਤੇ ਵੀਡੀਓ ਸਾਹਮਣੇ ਆਈ ਹੈ ਜਿਸ 'ਚ ਗੁਹਾਰ ਇਹਨਾਂ ਨੌਜਵਾਨਾਂ ਦੇ ਵੱਲੋਂ ਲਗਾਈ ਜਾ ਰਹੀ ਹੈ।
Singh Sandhu, member of parliament.
ਕਿਵੇਂ ਵੀ ਇੰਡੀਅਨ ਐਮਬੈਸੀ ਨਾਲ ਗੱਲ ਕਰਕੇ ਸਾਡੀ ਇੱਥੋਂ ਜਾਨ ਬਚਾਈ ਜਾਵੇ ਜੀ। ਸਾਡੀ ਇੱਥੇ ਜਾਨ ਨੂੰ ਖਤਰਾ ਹੈ ਜੀ। ਸਾਨੂੰ
ਸਾਡੀ ਮਦਦ ਕੀਤੀ ਜਾਵੇ ਜੀ।
ਕੋਲੰਬੀਆ ਕਪੂਰਗਾਨਾ 'ਚ ਫਸੇ ਪਏ ਆ, ਸਾਡੀ ਮਦਦ ਕੀਤੀ ਜਾਵੇ, ਸਾਨੂੰ ਜਲਦੀ ਜਲਦੀ ਕਢਾਇਆ ਜਾਵੇ।
ਇੰਡੀਅਨ ਤਾਜ ਮਹਿਲ ਰੈਸਟੋਰੈਂਟ ਐਕਵਾਡੋਰ, ਨਿੰਦਰ ਦੀਦੀ ਅੱਗੇ ਸਾਡੀ ਰਿਕੁਐਸਟ ਹੈ, ਸਾਡੀ ਮਦਦ ਕੀਤੀ ਜਾਵੇ।
ਇਹ ਸਾਡੀ ਵੀਡੀਓ ਇੰਡੀਆ ਐਮਬੈਸੀ ਤੱਕ ਪਹੁੰਚਾਈ ਜਾਵੇ ਤੇ ਸਾਡੀ ਮਦਦ ਕੀਤੀ ਜਾਵੇ। ਅਸੀਂ ਕੋਲੰਬੀਆ ਵਿੱਚ ਕਪੂਰਖਾਨਾ ਵਿੱਚ ਫਸੇ ਹੋਏ ਹਾਂ।
ਅਸੀਂ ਨਿੰਦਰ ਦੀਦੀ ਥਰੂ ਅਸੀਂ ਰਿਕੁਐਸਟ ਕਰ ਰਹੇ ਹਾਂ, ਸਾਡਾ ਨਾਲ ਬਹੁਤ ਧੱਕਾ ਹੋ ਰਿਹਾ ਹੈ। ਇੰਡੀਅਨ ਇਮੀਗ੍ਰੇਸ਼ਨ ਅੱਗੇ ਸਾਡੀ ਰਿਕੁਐਸਟ ਹੈ, ਸਾਡੀ ਮਦਦ ਕੀਤੀ ਜਾਵੇ। ਅਸੀਂ ਇੰਦਰ ਦੀਦੀ ਅੱਗੇ ਥਰੂ ਰਿਕੁਐਸਟ ਮੰਗ ਰਹੇ ਹਾਂ।
Satnam Singh Sandhu, member of parliament.
ਕਿਵੇਂ ਵੀ ਇੰਡੀਅਨ ਐਮਬੈਸੀ ਨਾਲ ਗੱਲ ਕਰਕੇ ਸਾਡੀ ਇੱਥੋਂ ਜਾਨ ਬਚਾਈ ਜਾਵੇ ਜੀ। ਸਾਡੀ ਇੱਥੇ ਜਾਨ ਨੂੰ ਖਤਰਾ ਹੈ ਜੀ। ਸਾਨੂੰ
ਮਦਦ ਕੀਤੀ ਜਾਵੇ ਜੀ।
ਕੋਲੰਬੀਆ ਕਪੂਰਗਾਨਾ 'ਚ ਫਸੇ ਪਏ ਆ, ਸਾਡੀ ਮਦਦ ਕੀਤੀ ਜਾਵੇ, ਸਾਨੂੰ ਜਲਦੀ ਜਲਦੀ ਕਢਾਇਆ ਜਾਵੇ।
ਇੰਡੀਅਨ ਤਾਜ ਮਹਿਲ ਰੈਸਟੋਰੈਂਟ ਐਕਵਾਡੋਰ, ਨਿੰਦਰ ਦੀਦੀ ਅੱਗੇ ਸਾਡੀ ਰਿਕੁਐਸਟ ਹੈ, ਸਾਡੀ ਮਦਦ ਕੀਤੀ ਜਾਵੇ।
ਇਹ ਸਾਡੀ ਵੀਡੀਓ ਇੰਡੀਆ ਐਮਬੈਸੀ ਤੱਕ ਪਹੁੰਚਾਈ ਜਾਵੇ ਤੇ ਸਾਡੀ ਮਦਦ ਕੀਤੀ ਜਾਵੇ। ਅਸੀਂ ਕੋਲੰਬੀਆ ਵਿੱਚ ਕਪੂਰਖਾਨਾ ਵਿੱਚ ਫਸੇ ਹੋਏ ਹਾਂ।
ਅਸੀਂ ਨਿੰਦਰ
ਸਭ ਪੰਜ ਨੌਜਵਾਨਾਂ ਦੀ ਮੇਰੇ ਕੋਲੇ ਸੂਚੀ ਆਈ ਆ, ਡਿਟੇਲ ਆਈ ਆ, ਉਹਨਾਂ ਦੇ ਪਾਸਪੋਰਟ ਦੀਆਂ ਕਾਪੀਜ਼ ਆਈਆਂ ਨੇ ਔਰ ਉਹਨਾਂ ਦਾ ਡਿਟੇਲ ਜਿਹੜਾ ਮੇਰੇ ਕੋਲ ਆਇਆ ਕਿ ਕਿਹੜੇ ਕਿਹੜੇ ਇਲਾਕੇ ਤੋਂ ਰਹਿਣ ਵਾਲੇ ਆ। ਲੇਕਿਨ ਦੱਸਿਆ ਗਿਆ ਕਿ 7 ਨੇ ਨੌਜਵਾਨ ਇਹ, ਦੋਨਾਂ ਦੀ ਡਿਟੇਲ ਨਹੀਂ ਮੇਰੇ ਕੋਲ ਆਈ।
ਇਹ ਬਹੁਤ ਹੀ ਚਿੰਤਾ ਦਾ ਵਿਸ਼ਾ ਹੈ, ਕਿਉਂਕਿ ਜਿਹੜੀ ਨੌਜਵਾਨਾਂ ਨੇ ਗੁਹਾਰ ਲਗਾਈ ਆ, ਤੁਸੀਂ ਉਹਨਾਂ ਦੇ ਵੌਇਸ ਨੋਟ ਜਿਹੜੇ ਮੇਰੇ ਕੋਲ ਪਹੁੰਚੇ ਆ ਜਾਂ ਉਹਨਾਂ ਦੇ ਵੀਡੀਓ ਪਹੁੰਚੇ ਆ, ਉਹਨਾਂ ਦੀ ਜਾਨ ਨੂੰ ਖਤਰਾ ਹੈ, ਉਹਨਾਂ 'ਤੇ ਤਸ਼ੱਦਦ ਹੋ ਰਿਹਾ, ਉਹਨਾਂ ਨਾਲ ਅਣਮਨੁੱਖੀ ਜਿਹੜਾ ਵਿਹਾਰ ਆ। ਉੱਥੇ ਜਿਹੜੇ ਵੀ ਡੰਕਰ ਉਹਨੂੰ ਕਹਿ ਰਹੇ ਸੀ ਉਹ ਕਿ ਜਿਹੜੇ ਉੱਥੇ ਪੇਸ਼ਾਵਰਾਨਾ ਲੋਕ ਨੇ ਜਿਨ੍ਹਾਂ ਦੇ ਉਹ ਕਬਜ਼ੇ ਵਿੱਚ ਹੈਗੇ ਨੇ। ਹੁਣ ਮੈਂ ਤੁਰੰਤ ਉਹਨਾਂ ਦੀ ਡਿਟੇਲ ਲੈਣ ਤੋਂ ਬਾਅਦ ਜਿਹੜੀ ਭਾਰਤ ਸਰਕਾਰ ਦੇ ਨਾਲ ਗੱਲ ਕੀਤੀ ਹੈ, ਮੈਂ ਜਿਹੜੇ ਸਾਡੇ ਵਿਦੇਸ਼ ਮੰਤਰੀ ਜੀ ਨੂੰ ਇੱਕ ਮੇਲ ਲਿਖੀ ਹੈ ਇਮੀਡੀਏਟ, ਔਰ ਉੱਥੋਂ ਦੀ ਐਮਬੈਸੀ ਦੇ ਮੈਂ ਕੰਟੈਕਟਸ ਲੈ ਲਏ ਆ। ਜਦੋਂ ਵੀ ਉੱਥੇ ਹੁਣ ਦਿਨ ਸਵੇਰ ਹੋਏਗੀ, ਮੈਂ ਉਹਨਾਂ ਨਾਲ ਸੰਪਰਕ ਕਰਕੇ ਕਿਸੇ ਤਰੀਕੇ ਨਾਲ ਇਹਨਾਂ ਬੱਚਿਆਂ ਨੂੰ ਪਹਿਲਾਂ ਤਾਂ ਉਹਨਾਂ ਅਗਵਾ ਕਰਨ ਦੇ ਚੁੰਗਲ ਚੋਂ ਕਢਾਉਣ ਦੀ ਕੋਸ਼ਿਸ਼ ਕਰਾਂਗੇ।
ਗੱਲ ਕਰਾਂਗੇ ਕੈਨੇਡਾ ਦੇ ਮਿਸੀਸਾਗਾ ਦੀ। ਕੈਨੇਡਾ ਦੇ ਮਿਸੀਸਾਗਾ 'ਚ ਸਿੱਖ ਕਾਰੋਬਾਰੀ ਦਾ ਸ਼ਰੇਆਮ ਕਤਲ ਕਰ ਦਿੱਤਾ ਗਿਆ। ਚਾਰ ਗੋਲੀਆਂ ਮਾਰ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਮ੍ਰਿਤਕ ਦੀ ਹਰਜੀਤ ਸਿੰਘ ਵਜੋਂ ਪਛਾਣ ਕੀਤੀ ਗਈ ਹੈ। ਮੂਲ ਰੂਪ ਤੋਂ ਉੱਤਰਾਖੰਡ ਦੇ ਰਹਿਣ ਵਾਲੇ ਸਨ ਹਰਜੀਤ ਸਿੰਘ। ਮਿਸੀਸਾਗਾ 'ਚ ਟਰਨਿੰਗ ਸੇਫਟੀ ਤੇ ਕੰਪਲਾਈਂਸ ਕੰਪਨੀ ਚਲਾਉਂਦੇ ਸਨ। ਸੂਤਰਾਂ ਮੁਤਾਬਿਕ ਕਾਫੀ ਸਮੇਂ ਤੋਂ ਰੰਗਦਾਰੀ ਲਈ ਉਹਨਾਂ ਨੂੰ ਧਮਕੀਆਂ ਮਿਲ ਰਹੀਆਂ ਸੀ, ਜਿਸ ਦੇ ਚਲਦੇ ਉਹਨਾਂ ਦੀ ਮੌਤ ਹੋ ਚੁੱਕੀ ਹੈ, ਕਿਉਂਕਿ ਚਾਰ ਗੋਲੀਆਂ ਅਣਪਛਾਤੇ ਹਮਲਾਵਰਾਂ ਦੇ ਵੱਲੋਂ ਮਾਰੀਆਂ ਗਈਆਂ ਨੇ, ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਕਾਰੋਬਾਰੀ ਸੀ ਇੱਕ। ਮ੍ਰਿਤਕ ਦੀ ਹਰਜੀਤ ਸਿੰਘ ਵਜੋਂ ਪਛਾਣ ਕੀਤੀ ਗਈ ਹੈ। ਹੁਣ ਜਾਂਚ ਦਾ ਵਿਸ਼ਾ ਹੈ ਕਿ ਕਿਹਨਾਂ ਦੇ ਵੱਲੋਂ ਰੰਗਦਾਰੀ ਦੀਆਂ ਪੂਰੀਆਂ ਧਮਕੀਆਂ, ਥ੍ਰੈਟ ਦਿੱਤੀਆਂ ਜਾ ਰਹੀਆਂ ਸੀ। ਹਰਜੀਤ ਸਿੰਘ ਕਾਰੋਬਾਰੀ, ਤਸਵੀਰ, ਫਾਈਲ ਤਸਵੀਰ ਉਹਨਾਂ ਦੀ ਤੁਸੀਂ ਵੇਖ ਪਾ ਰਹੇ ਹੋ। ਇੱਕ ਕੰਪਨੀ ਇਹਨਾਂ ਦੇ ਵੱਲੋਂ ਚਲਾਈ ਜਾਂਦੀ ਸੀ। ਮੂਲ ਰੂਪ ਤੋਂ ਉੱਤਰਾਖੰਡ ਦੇ ਰਹਿਣ ਵਾਲੇ ਸਨ। ਮ੍ਰਿਤਕ ਦੀ ਹਰਜੀਤ ਸਿੰਘ ਵਜੋਂ ਪਛਾਣ ਕੀਤੀ ਗਈ ਹੈ। ਜਾਂਚ ਦਾ ਵਿਸ਼ਾ ਹੈ ਕਿ ਉੱਥੇ ਜੋ ਪੁਲਿਸ ਦੇ ਵੱਲੋਂ ਕਾਰਵਾਈ, ਇਨਵੈਸਟੀਗੇਸ਼ਨ ਕਿੱਥੇ ਤੱਕ ਪਹੁੰਚੀ ਹੈ। ਮੇਰੇ ਨਾਲ ਮੇਰੇ ਸਹਿਯੋਗੀ ਨਪਿੰਦਰ ਬਰਾੜ ਫੋਨ ਲਾਈਨ ਤੇ ਮੌਜੂਦ ਨੇ। ਨਪਿੰਦਰ, ਪੂਰਾ ਮਾਮਲਾ ਸਮਝਣਾ ਚਾਹਾਂਗੇ। ਰੰਗਦਾਰੀ ਦੀ ਕਾਲ ਕੁਝ ਕਲੀਅਰ ਹੋ ਪਾਇਆ ਹੈ, ਕਿਹਨਾਂ ਵੱਲੋਂ ਦਿੱਤੀ ਜਾਂਦੀ ਸੀ ਤੇ ਮੁਲਜ਼ਮਾਂ ਦੀ ਪਛਾਣ ਹੋ ਸਕੀ ਹੈ ਕਿ?
ਦੇਖੋ, ਇਹ ਕੋਈ ਪਹਿਲੀ ਘਟਨਾ ਨਹੀਂ।
ਹੂੰ
ਇਸ ਤੋਂ ਪਹਿਲਾਂ ਅਸੀਂ ਦੇਖੋ ਪੰਜਾਬ ਦੇ ਵਿੱਚ ਜਾਂ ਭਾਰਤ ਦੇ ਵਿੱਚ ਇਸ ਤਰ੍ਹਾਂ ਦੀਆਂ ਘਟਨਾਵਾਂ ਅਕਸਰ ਸੁਣਦੇ ਰਹੇ ਹਾਂ, ਪਰ ਪਿਛਲੇ ਕੁਝ ਸਮੇਂ ਤੋਂ ਇਹ ਚੱਲਣਾ ਜਿਹੜਾ ਕੈਨੇਡਾ ਦੇ ਵਿੱਚ ਵੀ ਸਿੱਧੇ ਤੌਰ ਤੇ ਸਾਹਮਣੇ ਆਉਣ ਲੱਗਾ। ਕੈਨੇਡਾ ਦੇ ਵਿੱਚ ਖਾਸ ਕਰਕੇ ਜਿਹੜਾ ਪੰਜਾਬੀ ਭਾਈਚਾਰਾ ਉਹ ਇਸ ਪੂਰੇ ਜਿਹੜਾ ਨੈਟਵਰਕ ਆ ਉਹਦਾ ਸ਼ਿਕਾਰ ਹੋ ਰਿਹਾ।
ਹੂੰ
ਪਹਿਲਾਂ ਵੀ ਕਈ ਪੰਜਾਬੀਆਂ ਨੂੰ ਧਮਕੀ ਆਈ, ਕਈ ਪੰਜਾਬੀਆਂ ਦੇ ਘਰ ਤੇ ਗੋਲੀਬਾਰੀ ਕੀਤੀ ਗਈ, ਕਈ ਪੰਜਾਬੀ ਸਿੰਗਰ ਜਿਹੜੇ ਨੇ ਕੈਨੇਡਾ ਦੇ ਵਿੱਚ ਰਹਿੰਦੇ ਨੇ ਉਹਨਾਂ ਦੇ ਘਰਾਂ ਤੇ ਜਿਹੜੀਆਂ ਗੋਲੀਆਂ ਚਲਾਈਆਂ ਗਈਆਂ ਸੀ। ਔਰ ਉਸੇ ਲੜੀ ਦੇ ਤਹਿਤ ਹੀ ਮੈਂ ਕਹੂੰਗਾ ਕਿ ਇਹ ਇੱਕ ਲੜੀਵਾਰ ਘਟਨਾ ਦਾ ਇੱਕ ਹਿੱਸਾ ਮੰਨੀ ਜਾਵੇਗੀ। ਪਰ ਇਸ ਦੇ ਵਿੱਚ ਦੇਖੋ ਜਿਹੜੇ ਹਰਜੀਤ ਸਿੰਘ ਢੱਡਾ ਨੇ, ਉਹ ਇੱਕ ਦੇਖੋ ਸੱਤ ਸਮੁੰਦਰ ਪਾਰ ਜਾ ਕੇ ਇੱਕ ਵੱਡਾ ਕਾਰੋਬਾਰ ਬਣਾਉਣ ਦੀ ਖੁਆਇਸ਼, ਸੁਪਨੇ ਪੂਰੇ ਕਰਨ ਦੀ ਖੁਆਇਸ਼, ਪਰ ਉਹ ਆਪਣੀ ਮਿਹਨਤ ਸਦਕਾ ਜਿਹੜੇ ਸੁਪਨੇ ਪੂਰੇ ਕਰਨ ਗਿਆ ਸੀ ਉਹਨਾਂ ਨੂੰ ਨਜ਼ਰ ਲੱਗੀ ਹੈ, ਢਹਿ ਢੇਰੀ ਕਰ ਦਿੱਤਾ ਗਿਆ।
ਹੂੰ
ਖਾਸ ਕਰਕੇ ਉਹਨਾਂ ਲੋਕਾਂ ਨੇ ਜਿਨ੍ਹਾਂ ਨੇ ਵਸੂਲੀ ਦੇ ਲਈ ਉਸ ਤੇ ਗੋਲੀਆਂ ਚਲਾਈਆਂ। ਦੇਖੋ, ਹਰਜੀਤ ਸਿੰਘ ਢੱਡਾ, ਜਿਹੜੀ ਸਾਡੇ ਕੋਲ ਹੁਣ ਜਾਣਕਾਰੀ ਆ ਰਹੀ ਹੈ, ਉੱਤਰਾਖੰਡ ਦੇ ਬਾਜਪੁਰ ਨਾਲ ਸੰਬੰਧਿਤ ਸੀਗੇ ਔਰ ਜਿਹੜੇ ਮੂਲ ਰੂਪ ਦੇ ਵਿੱਚ ਆਪਣੇ ਇੱਧਰਲੇ ਨੇ, ਉਹ ਪੰਜਾਬੀ ਨੇ, ਔਰ ਉੱਥੇ ਜਾ ਕੇ ਇਹਨਾਂ ਦਾ ਇੱਕ ਅੱਛਾ ਕਾਰੋਬਾਰ ਸੀ।
ਜੀ
ਟਰੱਕਿੰਗ ਦੇ ਬਿਜ਼ਨਸ ਦੇ ਵਿੱਚ ਇਹ ਲੱਗੇ ਹੋਏ ਸੀ, ਕਿਉਂਕਿ ਉੱਥੇ ਟਰਾਂਸਪੋਰਟ ਦਾ ਅੱਛਾ ਕਾਰੋਬਾਰ ਹੈ ਔਰ ਖਾਸ ਕਰਕੇ ਮਿਸੀਸਾਗਾ ਓਨਟਾਰੀਓ ਜਿਹੜਾ ਇਹ ਇਲਾਕਾ, ਇੱਥੇ ਪੰਜਾਬੀਆਂ ਦਾ ਕਾਫੀ ਟਰੱਕਿੰਗ ਦਾ ਬਿਜ਼ਨਸ ਹੈ।
ਹੂੰ
ਤਾਂ ਇਸ ਨੂੰ ਪਹਿਲਾਂ ਥ੍ਰੈਟ ਆਈ ਸੀ, ਧਮਕੀ ਦਿੱਤੀ ਗਈ ਸੀ, ਇਸ ਤੋਂ ਵਸੂਲੀ ਮੰਗੀ ਗਈ ਸੀ।
ਜੀ ਜੀ
ਹਾਲਾਂਕਿ ਪੂਰੀ ਜਾਣਕਾਰੀ ਹਲੇ ਕਾਫੀ ਹੱਦ ਤੱਕ ਅਜੇ ਸਪਸ਼ਟ ਹੋਵੇਗੀ, ਪਰ ਜਿਹੜੀ ਸ਼ੁਰੂਆਤੀ ਜਾਣਕਾਰੀ ਉਹਦੇ ਮੁਤਾਬਕ ਇਹਨਾਂ ਤੋਂ ਫਿਰੌਤੀ ਮੰਗੀ ਗਈ ਸੀ। ਕਈ ਵਾਰ ਇਹਨਾਂ ਨੂੰ ਧਮਕੀ ਆਈ ਸੀ, ਕਾਲ ਆਈ ਸੀ ਔਰ ਇਹ ਕਾਲ ਦੇ ਸਿਲਸਿਲੇ ਤੋਂ ਬਾਅਦ ਹੀ ਉਸ ਤੇ ਗੋਲੀਆਂ ਚਲਾਈਆਂ ਗਈਆਂ ਔਰ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ।
ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਨਪਿੰਦਰ ਸਾਨੂੰ ਪੂਰੀ ਜਾਣਕਾਰੀ ਦੇਣ ਦੇ ਲਈ। ਤੇ ਧਮਕੀ ਭਰੀ ਕਾਲ ਆਈ ਸੀ, ਇਸ ਤੋਂ ਪਹਿਲਾਂ ਵੀ ਕਈ ਵਾਰ ਆ ਚੁੱਕੀ ਸੀ, ਜਿਸ ਦੇ ਚਲਦੇ ਕਾਰੋਬਾਰੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਟਰੱਕਿੰਗ ਦਾ ਪੂਰਾ ਬਿਜ਼ਨਸ ਸੀ, ਪੂਰੀ ਕੰਪਨੀ ਇਹਨਾਂ ਦੇ ਵੱਲੋਂ ਚਲਾਈ ਜਾਂਦੀ ਸੀ।